ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ, ਸਾਰਿਆਂ ਦਾ Punjabi Channel ਵਿੱਚ ਸਵਾਗਤ ਆ। ਤੇ ਗੱਲ ਕਰ ਲੈਂਦੇ ਹਾਂ ਅੱਜ Canada ਦੇ ਹਾਲਾਤ ਤੇ। Canada ਦੇ ਹਾਲਾਤ ਇੱਦਾਂ ਦੇ ਆ ਕਿ ਹੁਣ Canada ਦੇ ਵਿੱਚ ਇੱਦਾਂ ਦੀਆਂ ਪੋਸਟਾਂ ਵਾਇਰਲ ਹੋ ਰਹੀਆਂ ਨੇ ਕਿ ਜਿਹੜੇ ਬੰਦਿਆਂ ਨੇ ਤਿੰਨ ਤਿੰਨ ਚਾਰ ਹਜ਼ਾਰ ਵਾਰੀ ਕਹਿ ਲਓ ਇੱਕ ਸਾਈਡਾਂ ਦੇ ਉੱਤੇ ਅਪਲਾਈ ਕੀਤਾ ਸੀ, ਉਹਨਾਂ ਨੂੰ ਜੋਬ ਨਹੀਂ ਮਿਲਦੀ। ਪਰ ਉਸ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਅੱਜ ਦੀ ਖਾਸ ਖਬਰ ਤੇ ਕਿ ਜੋ ਯੂ ਐਸ ਦੀ ਗੌਰਮੈਂਟ ਟਰੰਪ ਦੀ ਆ, ਟਰੰਪ ਸਾਹਿਬ ਨੇ, ਉਹਨਾਂ ਨੇ ਪਿਛਲੇ ਦਿਨੀ ਬਿਆਨ ਦਿੱਤਾ ਸੀ ਕਿ ਗ੍ਰੀਨਲੈਂਡ ਦੇ ਉੱਤੇ ਕਬਜ਼ਾ ਕਰਨਾਗਾ। ਫਿਰ ਉਸ ਦੇ ਬਾਅਦ ਕਾਫੀ ਸਾਰੀਆਂ ਤਸਵੀਰਾਂ ਵਾਇਰਲ ਹੋਈਆਂ ਉਹਨਾਂ ਦੀ ਪੋਸਟ ਟਵਿੱਟਰ ਉੱਤੇ, ਤੇ ਅੱਜ ਹੀ ਇੱਕ ਟਵਿੱਟਰ ਉੱਤੇ ਪੋਸਟ ਵਾਇਰਲ ਹੋਈ ਆ ਉਹਨਾਂ ਦੀ ਕਿ ਉਹਨਾਂ ਨੇ ਏ ਆਈ ਨਾਲ ਫੋਟੋ ਨੂੰ ਬਣਾ ਕੇ ਕਿ ਗ੍ਰੀਨਲੈਂਡ ਦੇ ਉੱਤੇ ਦਿਖਾਇਆ ਗਿਆ ਕਿ ਪਿੱਛੇ ਉਹਦੇ ਕਹਿ ਲਓ ਜ਼ੈਲੈਂਸਕੀ ਖੜ੍ਹੇ ਨੇ ਤੇ ਉੱਥੇ ਆਪ ਯੂ ਐਸ ਦਾ ਝੰਡਾ ਲੈ ਕੇ ਲਹਿਰਾਉਂਦੇ ਦਿਖ ਰਹੇ ਨੇ, ਯੂ ਐਸ ਦਾ ਜੋ ਝੰਡਾ ਗਾ, ਤੇ ਉਹ ਗ੍ਰੀਨਲੈਂਡ ਦੇ ਉੱਤੇ ਦਿਖਾ ਰਹੇ ਨੇ ਕਿ ਅਸੀਂ ਕਬਜ਼ਾ ਕਰ ਲਿੱਤਾ, ਫੋਟੋ ਦੇ ਉੱਤੇ ਦਿਖਾ ਰਹੇ ਨੇ। ਤੇ ਇਸੇ ਤੋਂ ਲੋਕਾਂ ਨੇ ਕਹਿ ਲਓ ਖਿਝ ਦੇ ਉੱਤੇ ਜੋ ਟਰੰਪ ਦੇ ਪਿਛਲੇ ਦਿਨ ਬਿਆਨ ਦਿੱਤੇ ਨੇ, ਅੱਜ ਗ੍ਰੀਨਲੈਂਡ ਦੇ ਉੱਤੇ ਜੋ ਡੈਨਮਾਰਕ ਦੀ ਇੱਕ ਕਹਿ ਲਓ ਹਿੱਸੇ ਦੇ ਵਿੱਚ ਆਉਂਦਾ ਗ੍ਰੀਨਲੈਂਡ, ਅੱਜ ਉੱਥੇ ਡੈਨਮਾਰਕ ਦੇ ਲੋਕਾਂ ਨੇ ਤੇ ਗ੍ਰੀਨਲੈਂਡ ਦੇ ਲੋਕਾਂ ਨੇ ਜੱਜ ਕੇ ਪ੍ਰਦਰਸ਼ਨ ਕੀਤਾ, ਕਹਿ ਲਓ ਇੱਕ ਸੋਗ ਦੇ ਜ਼ਰੀਏ ਦਿਖਾਇਆ ਟਰੰਪ ਨੂੰ, ਟਰੰਪ ਦੇ ਖਿਲਾਫ ਕਾਫੀ ਬਿਆਨ ਨਾਅਰੇਬਾਜ਼ੀ ਕੀਤੀ ਕਿ ਭਾਈ ਇਹ ਸਾਡਾ ਦੇਸ਼ ਆ, ਤੂੰ ਕਬਜ਼ਾ ਕਰਨ ਦੀ ਇੱਥੇ ਸੋਚ ਨਾ, ਇਹ ਵਿਕਿਆਊ ਨਹੀਂ ਹੈਗਾ। ਤੇ ਫਿਰ ਟਰੰਪ ਨੇ ਗੁੱਸੇ ਦੇ ਵਿੱਚ ਆ ਕੇ ਜਿਹੜੇ ਅੱਠ ਦੇਸ਼ ਗ੍ਰੀਨਲੈਂਡ ਦਾ ਕਹਿ ਲਓ ਡੈਨਮਾਰਕ ਦਾ ਸਾਥ ਦਿੰਦੇ ਸੀ, ਉਹਨਾਂ ਨੇ ਟਿੱਪਣੀਆਂ ਕੀਤੀਆਂ ਟਵਿੱਟਰ ਤੇ ਕਹਿ ਲਓ, ਚਾਹੇ ਉਹ ਫੇਸਬੁੱਕ ਤੇ ਕਹਿ ਲਓ, ਉਹਨਾਂ ਨੇ ਟਵੀਟ ਕੀਤੇ ਵਾਪਸ ਟਰੰਪ ਨੂੰ ਕਿ ਭਾਈ ਇੱਦਾਂ ਦਾ ਨਹੀਂ ਹੋਣਾ ਚਾਹੀਦਾ, ਤੂੰ ਧੱਕਾ ਕਰ ਰਿਹਾ ਇਹ ਦੇਸ਼ ਨਾਲ, ਇਹ ਡੈਨਮਾਰਕ ਦਾ ਹਿੱਸਾ ਤੂੰ ਧੱਕੇ ਨਾਲ ਨਹੀਂ ਲੈ ਸਕਦਾ। ਟਰੰਪ ਨੇ ਗੁੱਸੇ ਦੇ ਵਿੱਚ ਆ ਕੇ ਉਹ ਅੱਠ ਦੇਸ਼ਾਂ ਦੇ ਉੱਤੇ ਟੈਰਿਫ ਵਧਾ ਦਿੱਤਾ, ਜੋ ਕਿ ਬਿਆਨ ਜਾਰੀ ਕਰ ਦਿੱਤਾ ਕਿ ਭਾਈ ਇੱਕ ਫਰਵਰੀ ਤੋਂ ਟੈਰਿਫ ਲੱਗਣਾ ਉਹ ਦੇਸ਼ਾਂ ਦੇ ਉੱਤੇ, ਜੋ ਜੋ ਯੂਰਪ ਦੀਆਂ ਅੱਠ ਕੰਟਰੀਆਂ ਨੇ ਉਹਨਾਂ ਦੇ ਉੱਤੇ ਟੈਰਿਫ ਲੱਗਣਾ ਸ਼ੁਰੂ ਹੋ ਜਾਊਗਾ। ਇਹ ਤਾਂ ਜੀ U S A the government ਦੀ ਗੱਲ ਸੀ, ਜੋ ਆਏ ਦਿਨ ਧੱਕਾ, ਵਿਵਾਦ, ਟੈਰਿਫ ਵਧਾਉਣ ਦੀਆਂ ਗੱਲਾਂ ਸਭ ਨੂੰ ਪਤਾ। ਅੱਜ ਕੱਲ੍ਹ ਪਿੰਡਾਂ ਦੇ ਹਰ ਪਿੰਡ ਮੁਹੱਲੇ ਟਰੰਪ ਦੀ ਗੱਲ ਛਿੜਦੀ ਆ ਕਿ ਅੱਜ ਇਹਨੇ ਕੀ ਨਵਾਂ ਕਾਰਨਾਮਾ ਸ਼ੁਰੂ ਕਰ ਦਿੱਤਾ। ਤੇ ਫਿਰ ਆਉਣੇ ਆ ਮੁੜ ਕੇ Canada ਦੇ ਹਾਲਾਤ ਤੇ। Canada ਦੇ ਹਾਲਾਤ ਦਿਨੋਂ ਦਿਨ ਖਰਾਬ ਹੋਈ ਜਾਂਦੇ ਨੇ, ਪਰ ਡਾਟਾ ਇਹ ਕਹਿੰਦਾ ਕਿ ਜੀ ਇੱਥੇ ਜੋ ਹਾਲਾਤ ਨੇ ਉਹ ਸੁਧਰ ਗਏ ਨੇ, ਬੇਰੁਜ਼ਗਾਰੀ ਘੱਟ ਆਈ ਹੈ, ਲੋਕਾਂ ਨੂੰ ਜੋਬਾਂ ਮਿਲਣੀਆਂ ਸ਼ੁਰੂ ਹੋ ਗਈਆਂ ਨੇ। ਪਰ ਇੱਕ ਪਾਸੇ ਲੋਕ ਦਿਨੋਂ ਦਿਨ ਕਹਿ ਲਓ ਟਵੀਟ ਤੇ ਕਹਿ ਲਓ ਫੇਸਬੁੱਕ ਤੇ ਪੋਸਟਾਂ ਪਾ ਰਹੇ ਨੇ ਕਿ ਭਾਈ ਅਸੀਂ ਇੱਕ ਬੰਦੇ ਨੇ ਕਿਸੇ ਨੇ ਤਿੰਨ ਹਜ਼ਾਰ ਜੋਬਾਂ ਤੇ ਅਪਲਾਈ ਕੀਤਾ, ਉਹਨੂੰ ਇੱਕ ਵੀ ਜੋਬ ਨਹੀਂ ਮਿਲੀ, ਕਿਸੇ ਨੇ ਪੱਚੀ ਸੌ, ਕਿਸੇ ਨੇ ਚਾਰ ਹਜ਼ਾਰ, ਇੱਦਾਂ ਅਲੱਗ-ਅਲੱਗ ਟ੍ਰੈਂਡਿੰਗ ਦੇ ਵਿੱਚ ਚੱਲ ਰਹੀਆਂ ਨੇ ਵੀਡੀਓਆਂ ਕਿ ਇੱਕ ਕੋਈ ਬੰਦੇ ਕਹਿ ਰਹੇ ਆ ਕਿ ਭਾਈ ਮੈਂ ਤਿੰਨ ਹਜ਼ਾਰ ਜੌਬ ਦੇ ਲਈ ਅਪਲਾਈ ਕੀਤਾ ਸੀ, ਮੈਨੂੰ ਇੱਕ ਵੀ ਜੌਬ ਨਹੀਂ ਮਿਲੀ। ਜੇ ਜੌਬ ਅਪਲਾਈ ਕਰਦਾ ਮੈਂ ਉੱਥੇ ਜਾਂਦਾ ਤਾਂ ਅੱਗੇ ਰੈਸਟੋਰੈਂਟ ਵਾਲੇ ਜਾਂ ਕੋਈ ਵੀ ਜੌਬ ਵਾਲੇ ਉਹ ਕਹਿ ਦਿੰਦੇ ਆ ਸਾਨੂੰ ਬੰਦਾ ਮਿਲ ਗਿਆ ਜੀ, ਅਸੀਂ ਰੱਖ ਲਿਆ, ਪਰ ਉਹ ਜੌਬ ਹਟਾਈ ਨਹੀਂ ਜਾਂਦੀ, ਜੌਬ ਸਰਚਿੰਗ ਦੇ ਵਿੱਚ ਚੱਲ ਰਹੀ ਆ। ਕੁਝ ਬੰਦਿਆਂ ਦਾ ਇਹ ਕਹਿਣਾ ਕਿ ਜੇ ਅਸੀਂ ਜੌਬ ਲਈ ਅਪਲਾਈ ਕਰਦੇ ਹਾਂ, ਜਦੋਂ ਜਾਂਦੇ ਹਾਂ ਦੇਖਦੇ ਹਾਂ ਜੌਬ ਹੈਗੀ ਆ, ਜਦੋਂ ਗਾਹਾਂ ਕਲਿੱਕ ਕਰਦੇ ਹਾਂ ਤਾਂ ਉੱਥੇ ਲਿਖਿਆ ਆ ਜਾਂਦਾ ਕਿ ਇਹ ਚਾਰ ਮਹੀਨੇ ਪਹਿਲਾਂ ਇਹਦੀ ਡੇਟ ਟੱਪ ਚੁ ਟੱਪ ਚੁੱਕੀ ਹੈ, ਇਹ ਐਕਸਪਾਇਰ ਹੋ ਗਈ ਆ, ਹੁਣ ਇਹ ਕੋਈ ਜੌਬ ਨਹੀਂ ਹੈਗੀ। ਤਾਂ ਉਹ ਕਹਿੰਦੇ ਨੇ ਗੌਰਮੈਂਟ ਨੂੰ, ਜਦੋਂ ਇਹ ਜੋਬਾਂ ਹੈ ਹੀ ਨਹੀਂ, ਤੁਸੀਂ ਆਪਦੀ ਸਾਈਡ ਦੇ ਉੱਤੇ ਕਿਉਂ ਰੱਖ ਰੱਖੀਆਂ ਨੇ ਪੁਰਾਣੀਆਂ ਜਿਹੜੀਆਂ ਦੀ ਪੰਜ ਮਹੀਨੇ ਛੇ ਮਹੀਨੇ ਪਹਿਲਾਂ ਡੇਟ ਟੱਪ ਚੁੱਕੀ ਆ। ਫਿਰ ਉਸ ਤੋਂ ਬਾਅਦ ਕੁਝ ਪੀਆਰ ਲੋਕ ਇਹ ਵੀ ਕਹਿ ਰਹੇ ਨੇ, ਅਲੱਗ-ਅਲੱਗ ਵੀਡੀਓ ਪਾ ਰਹੇ ਨੇ ਇੱਥੋਂ ਦੇ ਲੋਕ ਨੇ ਜਿਹੜੇ, ਉਹ ਕਹਿੰਦੇ ਜੀ ਅਸੀਂ ਪੀਆਰ ਆ, ਅਸੀਂ ਜੌਬ ਦੇ ਲਈ ਅਪਲਾਈ ਕੀਤਾ, ਸਾਨੂੰ ਜੌਬ ਮਿਲੀ ਵੀ, ਅਸੀਂ ਗਏ ਤੇ ਗਾਹਾਂ ਜਦੋਂ ਅਸੀਂ ਕਿਹਾ ਜੀ ਅਸੀਂ ਤਾਂ ਉਰੇ ਦੇ ਸਿਟੀਜ਼ਨ ਆ, ਤਾਂ ਉਹ ਰੈਸਟੋਰੈਂਟ ਦਾ ਮਾਲਕ ਕਹਿੰਦਾ ਇਹ ਜੌਬ ਫਿਰ ਤੁਹਾਨੂੰ ਨਹੀਂ ਮਿਲ ਸਕਦੀ। ਉਹ ਪੁੱਛਿਆ ਜੀ ਕਿਉਂ? ਕਹਿੰਦੇ ਜੀ ਤੁਹਾਨੂੰ ਦੇ ਨਹੀਂ ਸਕਦੇ। ਤੇ ਹੁਣ ਉੱਥੋਂ ਕਹਿੰਦੇ ਕਾਰਨ ਇਹ ਨਿਕਲ ਕੇ ਆਉਂਦਾ, ਹੁਣ ਸਾਨੂੰ ਇਸ ਕਰਕੇ ਨਹੀਂ ਜੌਬ ਦੇ ਸਕਦੇ ਕਿਉਂਕਿ ਸਾਨੂੰ ਸੈਲਰੀ ਜਿਹੜੀ ਗੌਰਮੈਂਟ ਦੀ ਆ ਮਿਨੀਮਮ ਪੇ ਅਠਾਰਾਂ ਵੀਹ ਦੇਣੀ ਪਊਗੀ, ਕਿਉਂਕਿ ਉਹ ਰੱਖਣਾ ਚਾਹੁੰਦੇ ਨੇ ਸਟੂਡੈਂਟ ਜਾਂ ਪਰਮਿਟ ਵਾਲੇ ਬੰਦੇ ਜਿਹੜੇ ਟੈਂਪਰੇਰੀ ਪਰਮਿਟ ਵਾਲੇ ਨੇ ਕੈਸ਼ ਦੇ ਉੱਤੇ, ਕਿਉਂਕਿ ਰੈਸਟੋਰੈਂਟ ਵਾਲਿਆਂ ਨੂੰ ਬੰਦੇ ਮਿਲ ਰਹੇ ਨੇ ਅੱਠ ਅੱਠ ਤੇ ਸੱਤ ਸੱਤ ਡਾਲਰਾਂ ਤੇ, ਉਹਨਾਂ ਨੂੰ ਕੀ ਲੋੜ ਆ ਵੀਹ ਡਾਲਰ ਦੇਣ ਤੇ। ਤਾਂ ਜਿਹੜੇ ਇੱਥੋਂ ਦੇ ਸਿਟੀਜ਼ਨ ਨੇ ਉਹ ਖਿਝੇ ਪਏ ਨੇ ਅੱਜ ਗੌਰਮੈਂਟ ਦੇ ਉੱਤੇ। ਉਹ ਕਹਿੰਦੇ ਜੀ ਜਦੋਂ ਅਸੀਂ ਰੈਸਟੋਰੈਂਟ ਦੇ ਅੰਦਰ ਜਾਂਦੇ ਹਾਂ, ਅਸੀਂ ਦੱਸਦੇ ਹਾਂ ਅਸੀਂ ਇੱਥੋਂ ਦੇ ਸਿਟੀਜ਼ਨ ਆ, ਤਾਂ ਸਾਨੂੰ ਸਾਫ਼ ਮਨਾ ਕਰ ਦਿੱਤਾ ਕਿ ਤੁਹਾਡੇ ਵਾਸਤੇ ਜੌਬ ਨਹੀਂ ਹੈਗੀ। ਰੈਸਟੋਰੈਂਟ ਵਾਲਾ ਇੱਦਾਂ ਮੂੰਹ ਬਣਾ ਕੇ ਮਨਾ ਕਰ ਦਿੰਦਾ। ਤੇ ਫਿਰ ਮੁੱਕਦੀ ਗੱਲ ਇਹ ਵੀ ਆ ਕਿ ਉਹਨਾਂ ਨੇ ਪੋਸਟਾਂ ਪਾ ਰੱਖੀਆਂ ਨੇ, ਐਡਾਂ ਪਾ ਰੱਖੀਆਂ ਨੇ ਕਿ ਭਾਈ ਸਾਨੂੰ ਬੰਦਿਆਂ ਦੀ ਲੋੜ ਆ। ਕਹਿੰਦੇ ਜੇ ਅਸੀਂ ਅਪਲਾਈ ਕਰਦੇ ਹਾਂ ਤਾਂ ਕਹਿੰਦੇ ਬਹੁਤ ਸਾਰੇ ਜੇ ਅਸੀਂ ਜਾਂਦੇ ਵੀ ਆ ਕਿਸੇ ਰੈਸਟੋਰੈਂਟ ਤੇ ਕਿ ਭਾਈ ਤੁਹਾਡੀ ਐਡ ਪਾਈ ਹੋਈ ਸੀ ਬੰਦੇ ਦੀ ਲੋੜ, ਉਹ ਕਹਿੰਦੇ ਜੀ ਤੁਹਾਡੇ ਵਾਸਤੇ ਨਹੀਂ, ਅਸੀਂ ਤਾਂ ਐਲ ਐਮ I ਵਾਲੇ ਵਾਸਤੇ ਪਾਈ ਹੋਈ ਆ। ਸਿੱਧੀ ਕਹਿ ਦੇ ਗੱਲ ਕਿ ਅਸੀਂ ਤਾਂ ਜੀ ਐਲ ਐਮ I ਵਾਸਤੇ ਪਾਈ ਹੋਈ ਆ, ਕਿ ਅਸੀਂ ਬੰਦੇ ਨੂੰ ਰੱਖ ਨਹੀਂ ਸਕਦੇ, ਇੱਕ ਦਿਖਾਵੇ ਵਾਸਤੇ ਐਡ ਪਾਈ ਆ ਕਿ ਭਾਈ ਸਾਨੂੰ ਬੰਦੇ ਦੀ ਲੋੜ ਆ, ਕਿਉਂਕਿ ਅਸੀਂ ਐਲ ਐਮ I ਕਢਾਉਣੀਆਂ ਨੇ, ਫਿਰ ਉਹ ਤੁਹਾਨੂੰ ਪਤਾ ਹੀ ਆ ਵੀ ਵੇਚਣੀਆਂ ਨੇ। ਹਾਲਾਤ ਇਹ ਨੇ। ਉਹ ਕਹਿੰਦੇ ਸਾਨੂੰ ਇਸ ਦੇਸ਼ ਦੇ ਵਾਸੀ ਹੋ ਕੇ ਸਾਨੂੰ ਜੋਬਾਂ ਨਹੀਂ ਮਿਲ ਰਹੀਆਂ, ਰੈਸਟੋਰੈਂਟ ਵਾਲੇ ਸਾਫ਼ ਮਨਾ ਕਰ ਦਿੰਦੇ ਨੇ। ਵਿੱਚ ਉਹ ਨੇ ਬਹੁਤ ਸਾਰੇ ਬੰਦੇ ਉਹ ਨੇ ਕਹਿੰਦੇ ਵੀ ਸਾਨੂੰ ਇੱਕ ਸਾਲ ਹੋ ਗਿਆ, ਡੇਢ ਸਾਲ ਹੋ ਗਿਆ ਜੋਬਾਂ ਸਰਚ ਕਰਦਿਆਂ ਨੂੰ, ਅਸੀਂ ਰੈਸਟੋਰੈਂਟ ਤੇ ਜਾਂਦੇ ਹਾਂ ਸਾਨੂੰ ਜੋਬ ਨਹੀਂ ਮਿਲਦੀ। ਉਹ ਕਹਿੰਦੇ ਜੀ ਇਹ ਜੋਬ ਤਾਂ ਲੱਗ ਗਈ। ਤੇ ਉਹ ਜੋਬ ਰੈਸਟੋਰੈਂਟ ਵਾਲਾ ਬੰਦਾ ਇਹ ਕਹਿੰਦਾ ਸਾਹਮਣੇ ਤੋਂ ਕਿ ਮਾਲਕ ਕਿ ਇਹ ਜੋਬ ਜੀ ਅਸੀਂ ਬੰਦਾ ਮਿਲ ਗਿਆ, ਪਰ ਅਸੀਂ ਫੇਰ ਪੋਸਟ ਦੇਖਦੇ ਹਾਂ, ਪੋਸਟ ਫੇਰ ਉਹਦੀ ਆ ਰਹੀ ਹੁੰਦੀ ਹੈ ਕਿ ਜੀ ਜੋਬ ਲਈ ਇੱਥੇ ਬੰਦੇ ਦੀ ਲੋੜ ਹੈ, ਬੰਦੇ ਅਪਲਾਈ ਕਰੋ ਜੋਬ ਲਈ। ਪਰ ਲਾਸਟ ਦੇ ਉੱਤੇ ਮਾਲਕ ਇਹ ਕਹਿ ਦਿੰਦਾ ਕਿ ਭਾਈ ਅਸੀਂ ਤੁਹਾਡੇ ਵਾਸਤੇ ਜੋਬਾਂ ਨਹੀਂ ਰੱਖੀਆਂ, ਅਸੀਂ ਇਹ ਐਲ ਐਮ I ਕਢਾਉਣ ਦੇ ਚੱਕਰ 'ਚ ਪਾਈਆਂ ਹੋਈਆਂ ਪੋਸਟਾਂ ਨੇ, ਅਸੀਂ ਤਾਂ ਜੀ ਜਾਂ ਤਾਂ ਫਿਰ ਜਿਹੜੇ ਉਰੇ ਟੈਂਪਰੇਰੀ ਵਰਕਰ ਨੇ ਉਹਨਾਂ ਨੂੰ ਰੱਖਣਾ ਜਾਂ ਐਲ ਐਮ ਆਈਆਂ ਕਢਾਉਣੀਆਂ ਨੇ।
ਤਾਂ ਕੁੱਲ ਮਿਲਾ ਕੇ ਲੋਕ ਇਹ ਕਹਿੰਦੇ ਨੇ ਜੀ ਇਹ ਜਿਹੜਾ ਸਟੋਰਾਂ ਦਾ ਧੰਦਾ ਇੱਕ ਐਲ ਐਮ ਆਈ ਕਢਾਉਣ ਵਾਸਤੇ ਸਰਕਲ ਬਣਾ ਲਿਆ, ਪਰ ਇਹ ਜੌਬ ਕੋਈ ਵੀ ਨਹੀਂ ਮਿਲ ਰਹੀ। ਅੱਜ ਦੇ ਟਾਈਮ 'ਚ ਜਿਹੜੇ ਲੋਕਲ ਲੋਕ ਨੇ, ਇੱਥੋਂ ਦੇ ਵਸਨੀਕ ਨੇ, ਚਾਹੇ ਉਹ ਪੰਜਾਬੀ ਨੇ, ਉਹ ਕਹਿੰਦੇ ਵੀ ਸਾਨੂੰ ਜੌਬ ਨਹੀਂ ਮਿਲ ਰਹੀ, ਸਾਡਾ ਟਾਈਮ ਲੰਘਾਉਣਾ ਬੜਾ ਔਖਾ ਗਾ, ਕਿਉਂਕਿ ਇੱਥੋਂ ਦੀ ਜਿਹੜੀ ਮਾਰਕੀਟ ਸੀ ਉਹ ਤੋੜ ਕੇ ਰੱਖ ਦਿੱਤੀ। ਜਿਹੜੀ ਲੇਬਰ ਸੀ, ਹੁਣ ਲੇਬਰ ਸਟੋਰ ਵਾਲਿਆਂ ਨੂੰ ਅੱਠ ਅੱਠ ਡਾਲਰਾਂ ਤੇ ਮਿਲ ਰਹੀ ਆ, ਤੇ ਉਹ ਸਾਨੂੰ ਪੀ ਆਰ ਵਾਲੇ ਜਿਹੜੇ ਉਰੇ ਦੇ ਸਿਟੀਜ਼ਨ ਨੇ ਉਹ ਸਾਨੂੰ ਕਿਉਂ ਵੀਹ ਤੇ ਰੱਖਣਗੇ? ਤਾਂ ਕਰਕੇ ਕਹਿੰਦੇ ਵੀ ਸਾਡਾ ਬੜਾ ਬੁਰਾ ਹਾਲ ਆ। ਗੌਰਮੈਂਟ ਅੱਗੇ ਬੇਨਤੀ ਕਰਦੇ ਆ, ਜਿਹੜਾ ਇਹ ਸਿਸਟਮ ਚੱਲ ਰਿਹਾ ਇਹਨੂੰ ਜਲਦੀ ਤੋਂ ਜਲਦੀ ਰੋਕਿਆ ਜਾਵੇ। ਤੇ ਸਾਡੇ ਹਾਲਾਤ ਜਿਹੜੇ ਆਉਣ ਵਾਲੀ ਸਾਡੀ ਪੀੜ੍ਹੀ ਆ, ਬੱਚਿਆਂ ਨੂੰ ਕੰਮ ਹੀ ਨਹੀਂ ਮਿਲ ਰਿਹਾ। ਸਾਡੇ ਬੱਚੇ ਤਾਂ ਘਰੇ ਬੈਠੇ ਨੇ, ਉਹ ਜੋਬਾਂ ਤੇ ਸਰਚ ਮਾਰੀ ਜਾਂਦੇ ਨੇ, ਮੈਂਟਲੀ ਅਪਸੈਟ ਹੋ ਰਹੇ ਨੇ Canada ਦੇ ਜਿਹੜੇ ਲੋਕਲ ਸਿਟੀਜ਼ਨ ਨੇ। ਹੁਣ ਜਿਹੜੇ ਇੰਡੀਆ ਤੋਂ ਜਾਂ ਹੋਰ ਦੇਸ਼ਾਂ ਤੋਂ ਆਏ ਨੇ, ਉਹ ਬੱਚਿਆਂ ਨੂੰ ਜਦੋਂ ਕੰਮ ਨਹੀਂ ਮਿਲਦਾ, ਉਹ ਕਹਿੰਦਾ ਜੀ ਅੱਠ ਤੇ ਰੱਖ ਲਓ, ਅਸੀਂ ਅੱਠ ਤੇ ਰਹਿਣ ਨੂੰ ਤਿਆਰ ਨੇ। ਪਰ ਜਿਹੜੇ ਇੱਥੋਂ ਦੇ ਲੋਕਲ ਲੋਕ ਨੇ ਉਹ ਕਹਿੰਦੇ ਜੀ ਰਹਾਂਗੇ ਤਾਂ ਪੂਰੀ ਸੈਲਰੀ ਤੇ ਰਹਾਂਗੇ, ਨਹੀਂ ਰਹਿੰਦੇ ਨਹੀਂ। ਇਸੇ ਚੱਕਰ 'ਚ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ। ਉਹ ਕਹਿੰਦੇ ਅਸੀਂ ਊਬਰਾਂ ਵੀ ਕਰਕੇ ਦੇਖ ਲਈਆਂ ਬਹੁਤ ਜਗ੍ਹਾ ਤੇ, ਪਰ ਊਬਰ ਦੇ ਵਿੱਚ ਵੀ ਖਾਸ ਪੈਸਾ ਨਹੀਂ ਬਣ ਰਿਹਾ, ਸਾਡੇ ਬੜੇ ਮਾੜੇ ਹਾਲਾਤ ਨੇ। ਇਹ ਹਾਲਾਤ ਨੂੰ ਜਲਦੀ ਤੋਂ ਜਲਦੀ ਗੌਰਮੈਂਟ ਸੁਧਾਰੇ। ਪਰ ਆਉਣ ਵਾਲਾ ਡਾਟਾ ਹੋਰ ਵੀ ਖਤਰਨਾਕ ਆ, ਮਹਿੰਗਾਈ ਦਰਸਾਉਂਦਾ ਕਿ ਮਹਿੰਗਾਈ ਨੇ ਬਹੁਤ ਅੱਪ ਹੋ ਜਾਣਾ, ਲੋਕਾਂ ਦਾ ਇੱਥੋਂ ਜਲੂਸ ਨਿਕਲ ਜਾਣਾ, ਤੱਪੜ ਰੁਲ ਜਾਣੇ ਆ ਵੀਰੋ Canada 'ਚ, ਇੱਥੇ ਰੋਟੀ ਨੂੰ ਮਹਿਤਾਜ ਹੋ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ। ਤਾਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਭਿਆਨਕ ਹੋ ਜਾਣੀ ਆ। ਇੱਥੇ ਬੇਰੁਜ਼ਗਾਰੀ ਹਲੇ ਤਾਂ ਕੁਝ ਵੀ ਨਹੀਂ, ਹਲੇ ਆਉਣ ਵਾਲੇ ਦਿਨਾਂ 'ਚ ਹੋਰ ਭਿਆਨਕ ਹੋਣੀ ਆ, ਕਿਉਂਕਿ ਮਹਿੰਗਾਈ ਵਧਣੀ ਆ, ਸਿਸਟਮ ਖਰਾਬ ਹੋਣਾ। ਜਦੋਂ ਮਹਿੰਗਾਈ ਅੱਪ ਹੋਣੀ ਆ ਤਾਂ ਲੋਕਾਂ ਦੇ ਤੱਪੜ ਰੁਲ ਜਾਣੇ ਆ ਬਾਈ Canada ਦੇ ਵਿੱਚ। ਤੁਸੀਂ ਦੇਖੋਗੇ ਬੜੇ ਮਾੜੇ ਹਾਲਾਤ ਹੋਣੇ ਆ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਬਾਕੀ ਤੁਹਾਨੂੰ ਅੱਜ ਕੱਲ੍ਹ ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਤੁਸੀਂ ਦੇਖਦੇ ਹੋ ਹਾਲਾਤ ਕੀ ਨੇ। ਇਹ ਜੋ ਵੀਡੀਓ ਹੁੰਦੀਆਂ ਨੇ ਲਗਭਗ ਵੀਡੀਓ ਸੱਚ ਨੇ, ਲੋਕਾਂ ਦੇ ਹਾਲਾਤ ਬਹੁਤ ਮਾੜੇ ਨੇ। ਤੇ ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।